ਹੈਲੋ।
ਹੈਲੋ।
ਹਾਂਜੀ ਭੈਣ ਜੀ, ਮੈਂ ਦੂਜੇ ਨੰਬਰ ਤੋਂ ਲਾਇਆ, ਉਹ ਪਤਾ ਨਹੀਂ ਕੱਟ ਜਾ ਰਿਹਾ ਵਾਰ-ਵਾਰ ਫੋਨ।
ਹਾਂਜੀ। ਹਾਂਜੀ, ਇੱਧਰ ਵੀ ਕੱਟਿਆ ਜਾਂਦਾ ਪਿਆ।
ਹਾਂ, ਹਾਂਜੀ। ਤੇ ਅੱਛਾ, ਇਹਨਾਂ ਨੇ ਫਿਰ ਉਦੋਂ ਤੁਹਾਨੂੰ ਕੁੱਟਮਾਰ ਇਹਨਾਂ ਨੇ ਕੀਤੀ ਬੱਚਿਆਂ ਨਾਲ?
ਹਾਂਜੀ।
ਵੀ ਅੱਛਾ, ਡਰਾਇਆ ਉਹਨੂੰ ਵੀ ਦੱਸੇ ਨਾ ਕਿਸੇ ਨੂੰ, ਹੈਂ?
ਹਾਂਜੀ।
ਤੇ ਫਿਰ ਤੁਸੀਂ ਚੁੱਪ ਕਰਕੇ ਆ ਗਏ ਸੀ ਘਰ 'ਚ, ਕੁਝ ਕਿਹਾ ਨਹੀਂ ਇਹਨਾਂ ਨੂੰ?
ਨਹੀਂ, ਕਿਹਾ ਸੀ।
ਹਾਂਜੀ।
ਅਸੀਂ ਕਿਹਾ ਸਾਨੂੰ ਇਨਸਾਫ ਦਿਓ, ਜਿਹੜੇ ਨਾਲ ਹੋਇਆ ਉਹ ਸਾਨੂੰ ਇਨਸਾਫ ਦਿਓ, ਬਸ ਇਹੀ ਕਿਹਾ ਸੀ।
ਅੱਛਾ, ਫਿਰ ਕੀ ਕਹਿੰਦੇ?
ਕਹਿੰਦੇ ਰੌਲਾ ਨਾ ਪਾਉਣਾ।
ਅੱਛਾ।
ਇਹੀ ਇਸ ਤਰ੍ਹਾਂ ਨਾਲ ਗੱਲ ਕੀਤੀ ਹੈ।
ਵੀ ਰੌਲਾ ਨਾ ਪਾਉਣਾ ਉਹਨੂੰ, ਦੱਸੋ।
ਹਾਂਜੀ।
ਤੇ ਫਿਰ ਇਹ ਬੱਚੇ ਦਾ ਇਲਾਜ ਕਿਹਨੇ ਕੀਤਾ ਸੀ?
ਉੱਥੇ ਭਾਈ ਸਮਾਜ ਤੋਂ ਕੋਈ ਮੰਗਵਾਇਆ ਸੀ ਇਹਨਾਂ ਨੇ ਡਾਕਟਰ, ਵੈਦ ਜੀ ਮੰਗਵਾਏ ਸਨ, ਵੈਦ ਜੀ।
ਅੱਛਾ, ਤੇ ਇੱਕ ਉਹ ਸੱਗੂ ਦਾ ਵੀ ਆ ਬਾਬਾ ਜੀ, ਉਹ ਸੱਗੂ ਹੈ ਮੋਗੇ ਵਾਲਾ, ਮੋਗੇ ਵਾਲਾ ਡਾਕਟਰ।
ਜਿਨ੍ਹਾਂ ਨੇ ਬਾਬਾ ਜੀ ਨਾਲ ਕੋਈ ਹਾਂਜੀ।
ਸੱਗੂ, ਉਹ ਪੋਲੋ ਵਿੱਚ ਹੈ, ਜਿਹੜਾ ਪੋਲੋ ਹਸਪੀਟਲ ਹੈ ਨਾ, ਉਹਦੇ ਵਿੱਚ ਮੀਆਂ ਬੀਬੀ ਉਹ ਕਰਦੇ ਨੇ, ਉਹ ਇਸੇ ਕੰਮ ਤੇ ਰੱਖੇ ਹੋਏ ਨੇ ਇਹਨਾਂ ਨੇ।
ਹਾਂਜੀ। ਹਾਂਜੀ। ਹਾਂਜੀ।
ਉਹ ਵੀ ਉਹਨਾਂ ਦੀ ਵੀ ਸਜ਼ਾ ਬਣੇਗੀ, ਜ਼ਰੂਰ ਮਿਲੇਗੀ ਉਹਨਾਂ ਨੂੰ ਵੀ ਸਜ਼ਾ।
ਹਾਂਜੀ।
ਕਿਉਂਕਿ ਡਾਕਟਰ ਦੇ ਬਿਨਾਂ ਇਹਦੇ ਰਿਪੋਰਟ ਤੋਂ ਇਹੋ ਜਿਹਾ ਕਰ ਹੀ ਨਹੀਂ ਸਕਦਾ ਇਲਾਜ।
ਹਾਂਜੀ।
ਤੇ ਅੱਛਾ, ਫਿਰ ਉਦੋਂ ਫਿਰ ਇਹਨਾਂ ਨੇ ਕੋਈ ਧਰਮਪਾਲ ਨੇ ਨਹੀਂ ਗੱਲ ਕੀਤੀ ਤੁਹਾਡੇ ਨਾਲ?
ਕੀਤੀ ਸੀ, ਉਹਨਾਂ ਨੇ ਖਿੜਕੀ 'ਚ ਗੱਲ ਕੀਤੀ ਸੀ।
ਅੱਛਾ।
ਉਹਨਾਂ ਨੇ ਕਿਹਾ ਸ਼ੋਰ ਨਾ ਸਾਡਾ ਤੁਹਾਨੂੰ ਇਨਸਾਫ ਮਿਲ ਜਾਏਗਾ।
ਹਾਂ, ਸ਼ੋਰ ਨਾ ਪਾ।
ਹਾਂਜੀ।
ਤੇ ਉਹ ਸਾਡੇ ਤੇ ਬੱਚੇ ਦੀ ਤੁਸੀਂ ਇੰਨੀ ਜ਼ਿੰਦਗੀ ਖਰਾਬ ਕੀਤੀ, ਸ਼ੋਰ ਕਿਉਂ ਨਾ ਤੁਸੀਂ ਉਹਨੂੰ ਸਗੋਂ ਇੰਗਲੈਂਡ ਪਹੁੰਚਾਤਾ ਉਹ ਮੁੰਡੇ ਨੂੰ।
ਹਾਂਜੀ।
ਪਤਾ ਤੁਹਾਨੂੰ ਉਹ ਮੰਨੂ ਉੱਥੇ ਇੰਗਲੈਂਡ ਹੈ।
ਹਾਂਜੀ, ਹਾਂਜੀ, ਪਤਾ।
ਹਾਂ, ਜੇ ਕੱਲ ਨੂੰ ਬੱਚਾ ਵੱਡਾ ਹੋਏਗਾ ਵਿਚਾਰਾ, ਉਹਦੇ ਕੀ ਦਿਲ ਤੇ ਬੀਤੇਗੀ।
ਹਾਂਜੀ।
ਤੇ ਕੋਈ ਨਹੀਂ, ਤੁਸੀਂ ਆਪਣਾ ਖੁੱਲ ਕੇ, ਕੋਈ ਹੁਣ ਇਹਨਾਂ ਤੋਂ ਕੋਈ ਡਰ, ਇਹ ਖੁਦ ਡਰੇ ਪਏ ਨੇ, ਸਾਰੀ ਸੰਗਤ ਆਪਣੇ ਨਾਲ ਹੈ, ਸਾਰਾ ਗੁਰਦੁਆਰਿਆਂ ਦੀ ਸੰਗਤ ਆਪਣੇ ਨਾਲ ਹੈ।
ਹਾਂਜੀ।
ਮੈਂ ਵੀ ਤੇ ਹਿੰਮਤ ਕੀਤੀ ਨਾ, ਮੈਨੂੰ ਵੀ ਇਹਨਾਂ ਬੜਾ ਡਰਾਉਣ ਦੀ ਕੋਸ਼ਿਸ਼ ਕੀਤੀ, ਧਮਕਾਉਣ ਦੀ ਕੋਸ਼ਿਸ਼ ਕੀਤੀ। ਮੇਰੇ ਗੁਰਦੁਆਰੇ ਤੇ ਡਿਊਟੀ ਇਹਨਾਂ ਨੇ ਨੌਕਰੀ ਬੰਦ ਕਰਾਈ ਬੰਗਲਾ ਸਾਹਿਬ ਤੋਂ।
ਹਾਂਜੀ। ਹਾਂਜੀ।
ਮੇਰੇ ਮਕਾਨ ਮਾਲਕ ਨੂੰ ਉਹਨੂੰ ਧਮਕੀ ਦਿੱਤੀ, ਉੱਥੋਂ ਮੇਰਾ ਘਰ ਖਾਲੀ ਕਰਾਤਾ। ਹੈਲੋ।
ਹੈਲੋ।
ਹਾਂਜੀ ਭੈਣ ਜੀ, ਮੈਂ ਹੈਲੋ।
ਹੈਲੋ।
ਹਾਂਜੀ ਭੈਣ ਜੀ, ਮੈਂ ਦੂਜੇ ਨੰਬਰ ਤੋਂ ਲਾਇਆ, ਉਹ ਪਤਾ ਨਹੀਂ ਕੱਟ ਜਾ ਰਿਹਾ ਵਾਰ ਵਾਰ ਫੋਨ।
ਹਾਂਜੀ। ਹਾਂਜੀ, ਇੱਧਰ ਵੀ ਕੱਟਿਆ ਜਾਂਦਾ ਪਿਆ।
ਹਾਂਜੀ। ਤੇ ਅੱਛਾ, ਇਹਨਾਂ ਨੇ ਫਿਰ ਉਦੋਂ ਤੁਹਾਨੂੰ ਕੁੱਟਮਾਰ ਇਹਨਾਂ ਨੇ ਕੀਤੀ ਬੱਚਿਆਂ ਨਾਲ?
ਹਾਂਜੀ।
ਵੀ ਅੱਛਾ, ਡਰਾਇਆ ਉਹਨੂੰ ਵੀ ਦੱਸੇ ਨਾ ਕਿਸੇ ਨੂੰ, ਹੈਂ?
ਹਾਂਜੀ।
ਤੇ ਫਿਰ ਤੁਸੀਂ ਚੁੱਪ ਕਰਕੇ ਆ ਗਏ ਸੀ ਘਰ 'ਚ, ਕੁਛ ਕਿਹਾ ਨਹੀਂ ਇਹਨਾਂ ਨੂੰ?
ਨਹੀਂ, ਕਿਹਾ ਸੀ।
ਹਾਂਜੀ।
ਅਸੀਂ ਕਿਹਾ ਸਾਨੂੰ ਇਨਸਾਫ ਦਿਓ, ਜਿਹੜੇ ਨਾਲ ਹੋਇਆ ਉਹ ਸਾਨੂੰ ਇਨਸਾਫ ਦਿਓ, ਬਸ ਇਹੀ ਕਿਹਾ ਸੀ।
ਅੱਛਾ, ਫਿਰ ਕੀ ਕਹਿੰਦੇ?
ਕਹਿੰਦੇ ਰੌਲਾ ਨਾ ਪਾਉਣਾ।
ਅੱਛਾ।
ਇਹੀ ਇਸ ਤਰ੍ਹਾਂ ਗੱਲ ਕੀਤੀ ਹੈ।
ਵੀ ਰੌਲਾ ਨਾ ਪਾਉਣਾ ਉਹਦੇ ਤੇ।
ਹਾਂਜੀ।
ਤੇ ਫਿਰ ਇਹ ਬੱਚੇ ਦਾ ਇਲਾਜ ਕਿਹਨੇ ਕੀਤਾ ਸੀ?
ਉੱਥੇ ਭਾਈ ਸਮਾਜ ਤੋਂ ਕੋਈ ਮੰਗਵਾਇਆ ਸੀ ਇਹਨਾਂ ਡਾਕਟਰ, ਵੈਦ ਜੀ ਮੰਗਵਾਏ ਸੀ, ਵੈਦ ਜੀ।
ਅੱਛਾ, ਤੇ ਇੱਕ ਉਹ ਸੱਗੂ ਆ ਬਾਬਾ ਜੀ, ਉਹ ਸੱਗੂ ਹੈ ਮੋਗੇ ਵਾਲਾ, ਮੋਗੇ ਵਾਲਾ।
ਜਿਹੜੇ ਬਾਬਾ ਜੀ ਦਾ ਕੋਈ। ਹਾਂਜੀ।
ਸੱਗੂ ਉਹ ਪੋਲੋ ਵਿੱਚ ਹੈ, ਜਿਹੜਾ ਪੋਲੋ ਹਸਪੀਟਲ ਹੈ ਨਾ, ਉਹਦੇ ਵਿੱਚ ਮੀਆਂ ਬੀਬੀ ਉਹ ਕਰਦੇ ਨੇ।
ਹਾਂਜੀ।
ਉਹ ਇਸੇ ਕੰਮ ਤੇ ਲੱਗੇ ਹੋਏ ਨੇ ਇਹਨਾਂ ਨੇ।
ਹਾਂਜੀ।
ਉਹ ਵੀ ਉਹਨਾਂ ਦੀ ਸਜ਼ਾ ਬਣੇਗੀ, ਜ਼ਰੂਰ ਮਿਲੇਗੀ ਉਹਨਾਂ ਨੂੰ ਵੀ ਸਜ਼ਾ।
ਹਾਂਜੀ।
ਕਿਉਂਕਿ ਡਾਕਟਰ ਦੇ ਬਿਨਾਂ ਅੰਦਰ ਰਿਪੋਰਟ ਤੋਂ ਇਹੋ ਜਿਹਾ ਕਰ ਹੀ ਨਹੀਂ ਸਕਦਾ ਇਲਾਜ।
ਹਾਂਜੀ।
ਤੇ ਅੱਛਾ, ਫਿਰ ਉਦੋਂ ਫਿਰ ਇਹਨਾਂ ਨੇ ਕੋਈ ਸਰਪੰਚ ਨੇ ਨਹੀਂ ਗੱਲ ਕੀਤੀ ਤੁਹਾਡੇ ਨਾਲ?
ਕੀਤੀ ਸੀ, ਉਹਨਾਂ ਨੇ ਖਿੜਕੀ 'ਚ ਗੱਲ ਕੀਤੀ ਸੀ।
ਅੱਛਾ।
ਉਹਨਾਂ ਨੇ ਕਿਹਾ ਸ਼ੋਰ ਨਾਲ ਸਾਰਾ ਤੁਹਾਨੂੰ ਇਨਸਾਫ ਮਿਲ ਜਾਏਗਾ।
ਹਾਂ, ਸ਼ੋਰ ਨਾ ਪਾ।
ਹਾਂਜੀ।
ਉਹ ਤੁਹਾਡੇ ਤੇ ਬੱਚੇ ਦੀ ਤੁਸੀਂ ਇੰਨੀ ਜ਼ਿੰਦਗੀ ਖਰਾਬ ਕੀਤੀ, ਸ਼ੋਰ ਕਿਉਂ ਨਾ ਤੁਸੀਂ ਉਹਨੂੰ ਸਗੋਂ ਇੰਗਲੈਂਡ ਭਜਾਤਾ ਉਹ ਮੁੰਡੇ ਨੂੰ।
ਹਾਂਜੀ।
ਪਤਾ ਤੁਹਾਨੂੰ ਮੈਨੂੰ ਉੱਥੇ ਇੰਗਲੈਂਡ ਹੈ?
ਹਾਂਜੀ, ਹਾਂਜੀ, ਪਤਾ।
ਹਾਂ, ਤੇ ਕੱਲ ਨੂੰ ਬੱਚਾ ਵੱਡਾ ਹੋਏਗਾ ਵਿਚਾਰਾ, ਉਹਦੇ ਕੀ ਦਿਲ ਤੇ ਬੀਤੇਗੀ।
ਹਾਂਜੀ।
ਤੇ ਕੋਈ ਨਹੀਂ, ਤੁਸੀਂ ਆਪਣਾ ਖੁੱਲ ਕੇ, ਕੋਈ ਹੁਣ ਇਹਨਾਂ ਤੋਂ ਕੋਈ ਡਰ, ਇਹ ਖੁਦ ਡਰੇ ਪਏ ਨੇ। ਸਾਰੀ ਸੰਗਤ ਆਪਣੇ ਨਾਲ ਹੈ, ਸਾਰਾ ਗੁਰਦੁਆਰੇ ਦੀ ਸੰਗਤ ਆਪਣੇ ਨਾਲ ਹੈ। ਮੈਂ ਵੀ ਹਿੰਮਤ ਕੀਤੀ ਨਾ, ਮੈਨੂੰ ਇਹਨਾਂ ਬੜਾ ਡਰਾਉਣ ਦੀ ਕੋਸ਼ਿਸ਼ ਕੀਤੀ, ਧਮਕਾਉਣ ਦੀ ਕੋਸ਼ਿਸ਼ ਕੀਤੀ ਮੇਰੇ ਗੁਰਦੁਆਰੇ।